ਲਾਈਟ ਚਲਾਉਣਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ। ਤੇ ਪੰਜਾਬ ਇਸ ਤਰ੍ਹਾਂ ਬਹੁਤ ਬੁਰੀ ਤਰ੍ਹਾਂ ਇਸ ਸਮੇਂ ਹੜ੍ਹਾਂ ਦੇ ਵਿੱਚ ਫਸਿਆ ਹੋਇਆ ਹੈ। ਪੰਜਾਬ ਦੇ ਕਰੀਬ ਕਰੀਬ 10 ਜਿਹੜੇ ਜ਼ਿਲ੍ਹੇ ਆ, ਉਹ ਹੜ੍ਹਾਂ ਦੀ ਮਾਰ ਹੇਠ ਹੈ। ਤੇ ਜਗਜੀਤ ਸਿੰਘ ਸੁਪਰਡੈਂਟ ਜ਼ਿਲ੍ਹਾ ਪ੍ਰਧਾਨ ਵੀ ਸਾਡੇ ਨਾਲ ਹੈਗੇ, ਆਪਣੇ ਨਾਲ ਆ। ਤੇ ਸੁਪਰਡੈਂਟ ਸਾਹਿਬ, ਆਪਾਂ ਕੱਲ੍ਹ ਵੀ ਗਏ ਸੀਗੇ ਤੇ ਆਪਾਂ 2 ਦਿਨ ਪਹਿਲਾਂ ਵੀ ਜਾ ਕੇ ਆਏ ਆ ਹਰੀਕਾ ਪੱਤਣ, ਤੇ ਕਾਫੀ ਮਾਰ ਜ਼ਿਆਦਾ ਆ। ਤੇ ਕਿੰਨੇ ਕੁ ਦਿਨ ਹੋਰ ਚੱਲੂਗਾ ਇਹ ਤੁਹਾਨੂੰ ਲੱਗਦਾ?
ਇਹ ਨਾ ਅਸਲ 'ਚ ਕੁਦਰਤੀ ਆਫਤ ਆ, ਇਹ ਤਾਂ ਸਹੀ ਤਾਂ ਨਹੀਂ ਆਪਾਂ ਕਹਿ ਸਕਦੇ ਕਿੰਨੇ ਦਿਨ ਹੋਊਗਾ, ਪਰ ਇਹ ਕੁਦਰਤ ਅੱਗੇ ਜ਼ੋਰ ਕਿਸੇ ਦਾ ਨਹੀਂ ਹੁੰਦਾ, ਠੀਕ ਹੈ ਨਾ? ਫਿਰ ਵੀ ਚਲੋ ਇਹ ਹੋਏ ਆ, ਪਰਮਾਤਮਾ ਕਿਰਪਾ ਕਰੂਗਾ, ਠੀਕ ਆ, ਲੋਕਾਂ ਦਾ ਬਚਾਅ ਕਰੂਗਾ, ਇਹ ਨਹੀਂ ਗੱਲ। ਉਹ ਪ੍ਰੋਬਲਮ ਸਿਰਫ ਇਹ 'ਚ ਇਹ ਆ ਵੀ ਆਪਣਾ ਪੰਜਾਬ ਆ ਜਿਹੜਾ, ਉਹ ਹਿਮਾਲਿਆ ਪਹਾੜ ਦੇ ਪੈਰਾਂ 'ਚ ਆ। ਮੇਨ ਪ੍ਰੋਬਲਮ ਇਹਦੀ ਇਹੀ, ਪਾਣੀ ਉੱਪਰੋਂ ਜਿਹੜਾ ਉੱਤੋਂ ਹੁੰਦਾ ਨਾ ਪਾਣੀ, ਉਹ ਮਾਰ ਕਰਦਾ, ਪੰਜਾਬ ਦੀ ਬਾਰਿਸ਼ ਨਹੀਂ ਕਰਦੀ, ਇਸ ਤਰ੍ਹਾਂ ਹੈ।
ਮੈਂ ਨਾ ਜੀਓਗ੍ਰਾਫੀ ਦਾ ਸਟੂਡੈਂਟ ਆ, ਤੁਹਾਨੂੰ ਪਤਾ, ਤੇ ਮੈਂ ਪਹਿਲਾਂ ਪੜ੍ਹਦਾ ਹੁੰਦਾ ਸੀ ਵੀ ਜਿਹੜਾ ਪੰਜਾਬ ਆ, ਇਹਦੀ ਜਗ੍ਹਾ ਪਹਿਲਾਂ ਸਮੁੰਦਰ ਹੁੰਦਾ ਸੀ, ਟੈਥਿਸ ਸੀ ਕਹਿੰਦੇ ਸੀ ਉਹਨੂੰ। ਤੇ ਉਹ ਜਿਵੇਂ ਆਪਣੇ ਦਰਿਆ ਇਹ ਵਗਦੇ ਆ ਪੰਜ, ਇਹ ਲੱਖਾਂ ਸਾਲਾਂ ਤੋਂ ਵਗ ਰਹੇ ਆ, ਤੇ ਇਹਨਾਂ ਨੇ ਜਿਹੜੀ ਹਿਮਾਲਿਆ ਤੋਂ ਮਿੱਟੀ ਲਿਆ ਲਿਆ ਕੇ ਸਮੁੰਦਰ 'ਚ ਸਿੱਟਦੇ ਗਏ, ਭਰਤ ਪਾਉਂਦੇ ਗਏ, ਤੇ ਐਂ ਫਿਰ ਇਹ ਭਾਰਤ ਪੰਜਾਬ ਬਣਿਆ, ਰਾਜਸਥਾਨ ਬਣਿਆ, ਪਾਕਿਸਤਾਨ ਬਣਿਆ। ਅੱਜ ਵੀ ਇਹ ਭਰਤ ਪਾ ਰਹੇ ਆ ਕਰਾਚੀ ਦੇ ਵਿੱਚ, ਜਿਹੜੀ ਸਿੰਧੂ ਨਦੀ ਆ ਨਾ, ਤੇ ਗਾਂਹ ਦੀ ਗਾਂਹ ਵੱਧਦੀ ਡੈਲਟਾ ਜਿਹਾ ਬਣਾਈ ਜਾਂਦੀ ਹੈ। ਤੇ ਇਹ ਤਾਂ ਮਤਲਬ ਕੁਦਰਤ ਹੈ, ਇਹਨੇ ਤਾਂ ਆਪਦਾ ਕੰਮ ਕਰਨਾ।
ਕੁਦਰਤ ਨੇ ਆਪਦੇ ਰਾਹ ਚੱਲਣਾ ਹੀ ਚੱਲਣਾ ਜੀ।
ਠੀਕ ਆ, ਆਪਾਂ ਅੜਿੱਕੇ ਬਣਾ ਤੇ ਡੈਮ ਡੂਮ ਬਣਾ ਕੇ, ਪਰ ਕਿਤੇ ਕਿਤੇ ਫਿਰ ਹਾਵੀ ਹੋ ਜਾਂਦੀ ਹੈ।
ਦੇਖੋ, ਉਹ ਜੋ ਕੁਛ ਵੀ ਬਣਦਾ ਹੈ, ਬਣਦਾ ਵੀ ਲੋਕਾਂ ਵਾਸਤੇ ਹੀ ਹੈ।
ਕਿਤੇ।
ਹਰੇਕ ਗੱਲ ਦਾ ਮਤਲਬ ਫਾਇਦਾ ਵੀ ਹੁੰਦਾ, ਸਾਈਡ ਇਫੈਕਟ ਵੀ ਹੁੰਦਾ, ਦੋਨੇ ਚੀਜ਼ਾਂ ਹੁੰਦੀਆਂ। ਠੀਕ ਹੈ ਨਾ? ਜੇ ਹੁਣ ਸਪੋਜ਼ ਕਰੋ ਜੇ ਮੋਬਾਈਲ ਆ, ਮੋਬਾਈਲ ਦੇ ਜਿੰਨਾ ਆਪਾਂ ਨੂੰ ਨੈਟਵਰਕ ਨਾਲ ਦੁਨੀਆ ਨਾਲ ਜੋੜਿਆ ਹੈ, ਦੂਸਰੇ ਪਾਸੇ ਉਹਦਾ ਸਾਈਡ ਇਫੈਕਟ ਵੀ ਆ, ਲੋਕੀ ਗਲਤ ਯੂਜ਼ ਕਰਦੇ ਆ। ਠੀਕ ਹੈ ਨਾ? ਹਾਂ, ਤੁਸੀਂ ਇਹ ਯਕੀਨ ਕਰੋਗੇ, ਜਿਹੜੇ ਦਰਿਆ ਸੀ ਨਾ, ਜਿਹੜਾ ਫਿਰੋਜ਼ਪੁਰ ਦਰਿਆ ਚੱਲਦਾ ਸੀ, ਇਹ ਬਠਿੰਡੇ ਵਿੱਚ ਦੀ ਲੰਘਦਾ ਸੀਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ।
ਜਿਹੜਾ ਆਪਣਾ ਸਤਲੁਜ ਦਰਿਆ ਨਾ, ਸਤਲੁਜ ਦਰਿਆ, ਇਹ ਬਠਿੰਡੇ ਵਿੱਚ ਦੀ ਲੰਘਦਾ ਸੀ।
ਲੰਘਦਾ ਸੀ। ਆਹ ਕਿਲ੍ਹਾ ਜਦੋਂ ਰਾਜੇ ਦਾ ਕਿਲ੍ਹਾ ਹਜੇ ਵੀ ਮੌਜੂਦ ਆ, ਕਹਿੰਦੇ ਵੀ ਉਹ ਕਿਲ੍ਹਾ ਦਰਿਆ ਦੇ ਕੰਢੇ ਤੇ ਸੀਗਾ।
ਦਰਿਆ ਦੇ ਕੰਢੇ ਤੇ। ਇਹ ਕਿਲ੍ਹੇ ਕੁਲੇ ਦਰਿਆ ਦੇ ਕੰਢੇ ਤੇ ਬਣਾਉਂਦੇ ਸੀ, ਪਾਣੀ ਪੂਣੀ ਦੀ ਸਹੂਲਤ ਹੋ ਜਾਂਦੀ ਸੀ।
ਹਾਂ, ਪਾਣੀ ਦੀ ਸਹੂਲਤ। ਦੂਸਰੇ ਨੰਬਰ ਤੇ ਨਾ ਰਾਜੇ ਜਿਹੜੇ ਸੀਗੇ, ਉਹ ਸਿਕਿਉਰਿਟੀ ਵਜੋਂ ਦਰਿਆਵਾਂ ਤੇ ਰੱਖਦੇ ਸੀ ਆਪਦਾ।
ਦੂਸਰੇ ਪਾਸੋਂ ਨਾ ਫੌਜ ਨਾ ਆ ਸਕੇ, ਇਸ ਤਰ੍ਹਾਂ ਦਾ ਸੀਗਾ।
ਹਾਂ, ਇੱਕ ਤਰ੍ਹਾਂ ਦਾ ਕਵਚ ਬਣ ਜਾਂਦਾ ਸੀਗਾ।
ਕਵਚ ਬਣ ਜਾਂਦਾ ਸੀਗਾ, ਹਾਂ।
ਪਾਣੀ ਦੀ ਸਿਕਿਉਰਿਟੀ ਹੋ ਜਾਂਦੀ। ਮੈਂ ਜਦੋਂ ਆਪਾਂ ਬਠਿੰਡੇ ਜਾਂਦੇ ਆਂ ਨਾ, ਅੱਡੇ ਵੱਲ ਨੂੰ ਵਧਦੇ ਆਂ, ਤੇ ਉੱਥੇ ਨਾ ਮੀਂਹ ਦਾ ਪਾਣੀ ਬਹੁਤ ਖੜਦਾ, ਤੁਹਾਨੂੰ ਪਤਾ ਹੋਣਾ।
ਹਾਂ।
ਉਹ ਨਾ ਦਰਿਆ ਦੀ ਉਹੀ ਟਰਫ ਬਣੀ ਆ, ਵੀ ਢਲਾਣ ਬਣੀ ਆ, ਨਿਵਾਣ ਆ ਉਹ। ਉੱਥੋਂ ਇਹ ਇੱਥੋਂ ਲੈ ਕੇ ਸਮਝ ਲਓ ਮੋਗੇ ਏਰੀਏ ਤੱਕ ਪਹਿਲਾਂ ਇਹ ਵਹਾਅ ਹੋਣਾ, ਮੋਗੇ ਤੋਂ ਕਿਤੇ ਕੱਟ ਕਰਦਾ ਹੋਣਾ ਇਹ, ਮੋਗੇ ਤੋਂ ਜਾਂ ਲੁਧਿਆਣੇ ਤੋਂ। ਤੇ ਅੱਜ ਵੀ ਦੇਖੋ ਤੁਸੀਂ ਵੀ ਉਹ ਨਾ ਉਹ ਏਰੀਏ 'ਚ ਢਲਾਣ ਬਣੀ ਹੋਈ ਹੈ, ਸਾਰਾ ਲੰਮਾ ਬਠਿੰਡੇ ਤੋਂ ਲੈ ਕੇ ਮੋਗੇ ਤੱਕ ਤੁਸੀਂ ਦੇਖੋਗੇ। ਵਿੱਚ
ਰੇਤੇ ਦੇ ਟਿੱਬੇ ਸੀ ਰੇਤੇ ਦੇ, ਉੱਥੇ ਪ੍ਰੂਫ ਮਿਲਦਾ ਇਸ ਗੱਲ ਦਾ, ਟਿੱਬੇ ਸੀਗੇ ਬਠਿੰਡੇ ਰੇਤਿਆਂ ਦੇ।
ਹਾਂ, ਹਾਂ।
ਬਠਿੰਡਾ ਜਿਹੜਾ ਸ਼ਹਿਰ ਨਾ, ਟਿੱਬੇ ਦੇ ਉੱਤੇ ਵਸਿਆ ਹੋਇਆ ਸ਼ਹਿਰ ਆ।
ਬਿਲਕੁਲ।
ਆਸੇ ਪਾਸੇ ਵਸੋਂ ਆ ਨੀਵੀਂ ਆ, ਬਾਕੀ ਜਿਹੜਾ ਬਹੁਤ ਏਰੀਆ ਜਿਹੜਾ ਉੱਚਾ ਹੈ, ਟਿੱਬਾ ਹੈ, ਟਿੱਬਾ ਟਾਈਪ ਹੈ।
ਬਿਲਕੁਲ, ਬਿਲਕੁਲ। ਬਾਕੀ ਮੈਨੂੰ ਵਧੀਆ ਗੱਲ ਯਾਰ ਵੀ ਐਂ ਲੱਗਦੀ ਹੈ ਪੰਜਾਬ ਦੇ ਵਿੱਚ ਵੀ ਸਾਰੇ ਇਕੱਠੇ ਹੋ ਜਾਂਦੇ ਆ ਨਾ ਆਫਤਾਂ ਦੇ ਟਾਈਮ ਤੇ। ਦੇਖੋ ਤੁਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਕਿੰਨੀ ਹੈਲਪ ਜਾ ਰਹੀ ਹੈ। ਤੇ ਵੱਡੀ ਗੱਲ ਕੀ ਹੈ ਵੀ ਮੁੱਖ ਮੰਤਰੀ ਸਾਹਿਬ ਨੇ ਦੇਖੋ ਹੈਲੀਕਾਪਟਰ ਦੇ ਤਾ, ਕਦੇ ਸੁਣਿਆ ਸੀ ਆਪਾਂ?
ਹਾਂ, ਮੈਂ ਪਹਿਲੀ ਵਾਰ ਐਗਜ਼ਾਮਪਲ ਹੈ ਇਹ, ਪੰਜਾਬ ਦੇ ਵਿੱਚ ਮੁੱਖ ਮੰਤਰੀਆਂ ਦੀ ਪਹਿਲੀ ਐਗਜ਼ਾਮਪਲ ਹੈ ਇਹ, ਜਿਹਨੇ ਆਪਣਾ ਹੈਲੀਕਾਪਟਰ ਦਿੱਤਾ ਹੋਵੇ ਵੀ ਯਾਰ ਤੁਸੀਂ ਜਿੰਨਾ ਇੱਕ ਤੁਹਾਡਾ ਇਹ ਰੈਸਕਿਊ ਚੱਲੂਗਾ ਨਾ, ਇਹ ਤੁਹਾਡੇ ਕੋਲੇ ਹੈ ਬਸ।
ਹਾਂ, ਮੈਂ ਕਹਿੰਦਾ ਵੀ ਇਹੀ ਤਾਂ ਬਦਲਾਅ, ਇਹਨੂੰ ਤਾਂ ਬਦਲਾਅ ਕਹਿੰਦੇ ਆ, ਵੀ ਹੋਰ ਕੀ ਹੁੰਦਾ ਬਦਲਾਅ, ਦੱਸੋ।
ਇਹ ਕਈਆਂ ਨੂੰ ਹਜਮ ਨਹੀਂ ਆਉਂਦਾ ਇਹ ਬਦਲਾਅ ਦਾ।
ਉਹ ਚੱਲ ਜਿਹਨੇ ਵਿਰੋਧ ਕਰਨਾ ਨਾ ਜੀ, ਉਹਨੇ ਤਾਂ ਕਰੀ ਜਾਣਾ ਹਨਾ, ਉਹ ਬਣਿਆ ਹੀ ਵਿਰੋਧ ਲਈ ਹੁੰਦਾ। ਤੇ
ਨਹੀਂ, ਇੱਕ ਮਜ਼ੇਦਾਰ ਗੱਲ ਆ, ਬਾਜਵਾ ਸਾਹਿਬ ਨੇ ਤਾਰੀਫ਼ ਕੀਤੀ ਆ ਭਗਵੰਤ ਮਾਨ ਦੀ।
ਅੱਛਾ।
ਹਾਂ।
ਤਾਰੀਫ਼ ਕਰਤੀ?
ਕਰਤੀ ਆ, ਉਹਨੇ ਧੰਨਵਾਦ ਕੀਤਾ ਬਾਜਵਾ ਸਾਹਿਬ ਨੇ ਭਗਵੰਤ ਮਾਨ ਦਾ, ਕਹਿੰਦਾ ਬਹੁਤ ਵਧੀਆ ਕੰਮ ਆ ਜੀ।
ਵੈਸੇ ਇਹ ਛੇਤੀ ਕਰਦੇ ਨਹੀਂ ਹੁੰਦੇ, ਜੇ ਉਹ ਵੀ ਕਰ ਰਹੇ ਆ ਤਾਂ ਮਤਲਬ ਵੀ ਬਹੁਤ ਹੀ ਵਧੀਆ ਕੰਮ ਹੋਇਆ, ਤਕੜਾ ਕੰਮ ਹੋਇਆ।
ਹਾਂ, ਹਾਂ, ਵਧੀਆ। ਨਹੀਂ ਦੇਖੋ, ਇਨਸਾਨੀਅਤ ਤਾਂ ਇਹੀ ਹੈ ਵੀ ਜੇ ਚੰਗਾ ਕੰਮ ਦੀ ਤਾਰੀਫ਼ ਕਰੋ, ਮਾੜੇ ਦਾ ਵਿਰੋਧ ਕਰੋ, ਠੀਕ ਆ, ਤੁਹਾਡੀ ਰਾਈਟ ਆ ਤੁਹਾਡਾ ਕਰਨਾ। ਜੇ ਚੰਗੇ ਕੰਮ ਆ ਉਹ ਵੀ ਤਾਂ ਦੱਸੋ ਨਾ ਲੋਕਾਂ ਨੂੰ, ਇਹ ਹੁੰਦਾ।
ਹਾਂ, ਹਾਂ, ਨਹੀਂ, ਸਹੀ ਹੈ, ਬਿਲਕੁਲ, ਬਿਲਕੁਲ। ਬਾਕੀ ਆਪਣੇ ਵਲੰਟੀਅਰ ਦੇਖੋ ਆਮ ਆਦਮੀ ਪਾਰਟੀ ਦੇ ਸਾਰੇ ਜ਼ਿਲ੍ਹਿਆਂ ਚੋਂ ਕਿੰਨੇ ਇਕੱਠਾ ਕਰ ਕਰ ਰਾਸ਼ਨ, ਹਨਾ, ਆਪਾਂ ਵੀ ਕੱਲ੍ਹ ਗਏ ਸੀ।
ਬਿਲਕੁਲ।
ਤੇ ਉਦੋਂ ਪਹਿਲਾਂ ਮੁਕਤਸਰ ਸੀਗਾ।
ਡਿਊਟੀਆਂ ਲੱਗ ਗਈਆਂ, ਸਾਡੀ ਆਪਣੀਆਂ ਡਿਊਟੀਆਂ ਲੱਗੀਆਂ ਵੀਆਂ, ਜ਼ਿਲ੍ਹਾ ਪੱਧਰ ਤੇ ਡਿਊਟੀਆਂ ਲੱਗੀਆਂ ਹੋਈਆਂ, ਜਿੰਨੇ ਜ਼ਿਲ੍ਹਾ ਚੱਲ ਰਿਹਾ ਸਿਸਟਮ, ਜਿਹੜੇ ਸੰਗਠਨ ਇੰਚਾਰਜ ਆ ਜੈਤੋ ਦਾ, ਆਪਣੇ ਕੋਟਕਪੂਰੇ ਦਾ ਤੇ ਫਰੀਦਕੋਟ ਦਾ, ਇਹਨਾਂ ਦੀ ਡਿਊਟੀ ਲੱਗੀ ਹੋਈ ਰਾਸ਼ਨ ਇਕੱਠਾ ਕਰਨ ਤੇ। ਇਹ ਜਿਵੇਂ ਜਿਵੇਂ ਰਾਸ਼ਨ ਇਕੱਠਾ ਹੋਈ ਜਾਊਗਾ, ਉਵੇਂ ਉਵੇਂ ਇਹ ਨਾ ਜਿਹੜੇ ਹੜ੍ਹ ਇਲਾਕਿਆਂ ਦੇ ਵਿੱਚ ਆਪਾਂ ਉਹਨਾਂ ਨੂੰ ਭੇਜਾਂਗੇ, ਗੱਡੀਆਂ ਤੋਰਾਂਗੇ ਆਪਾਂ। ਆਪ ਵੀ ਜਾਵਾਂਗੇ, ਜਿਵੇਂ ਕੱਲ੍ਹ ਗਏ ਸੀ, ਅੱਜ ਫੇਰ ਆਪਾਂ ਕੋਸ਼ਿਸ਼ ਕਰਾਂਗੇ ਕਿਸੇ ਨਾ ਕਿਸੇ ਇਲਾਕੇ 'ਚ ਜਾ ਕੇ ਪਤਾ ਕਰੀਏ ਵੀ ਕਿੱਥੇ ਕੀ ਚੀਜ਼ ਦੀ ਲੋੜ ਹੈ, ਉਹੋ ਜਿਹਾ ਸਮਾਨ ਲੈ ਕੇ ਜਾਈਏ।
ਹਾਂ, ਮੈਂ ਵੀ ਸਰਚ ਕਰ ਰਿਹਾ ਸੀ ਵੀ ਜਿਹੜਾ ਇਲਾਕਾ ਜ਼ਿਆਦਾ ਪ੍ਰਭਾਵਿਤ ਆ ਨਾ, ਆਇਡੈਂਟੀਫਾਈ ਕਰਕੇ ਆਪਾਂ ਉੱਧਰ ਨੂੰ ਹੀ ਚੱਲੀਏ, ਉਹਨਾਂ ਪਿੰਡਾਂ ਹੈਲਪ ਦੀ ਲੋੜ ਹੈ।
ਹਾਂ, ਨਹੀਂ, ਅੱਜ ਜਾ ਕੇ ਆਉਣਾ।
ਕੁਛ ਲੈ ਜਾਈਏ, ਨਾਲੇ ਪਤਾ ਲੱਗ ਜੂਗਾ, ਉਹ ਫਿਰ ਮਗਰ ਦੱਸਿਆ ਜਾਂਦਾ ਹੁੰਦਾ ਵੀ ਭਾਈ ਆਹ ਭੇਜ ਦਿਓ।
ਹਾਂ, ਸਾਈਟ ਤੇ ਜਾ ਕੇ ਪਤਾ ਲੱਗਦਾ ਵੀ ਲੋਕਾਂ ਦੀ ਡਿਮਾਂਡ ਕੀ ਆ।
ਚਾਰੇ ਚੂਰੇ ਜ਼ਿਆਦਾ ਚਾਹੀਦੇ, ਜਿਵੇਂ ਨਾ ਅਚਾਰ ਚੂਰ ਪਾਏ ਹੁੰਦੇ ਲੋਕਾਂ ਦੇ, ਉਹ ਪਾਣੀ ਡੁੱਬ ਗਏ।
ਹਾਂ, ਉਹ ਤਾਂ ਬਹੁਤ ਬੈਨੀਫਿਟ ਆ ਜੀ ਅਚਾਰ ਵਾਲਾ ਕੰਮ ਤਾਂ।
ਹਾਂ, ਅਚਾਰ ਜਾ ਵੜੇ ਤੇ ਅਚਾਰ ਜਾ ਸਕਦਾ ਠੀਕ ਆ, ਨਹੀਂ ਤਾਂ ਪੱਠੇ ਜਾ ਵੜਨ।
ਹਾਂ। ਤੇ ਪੱਠੇ ਜਾ ਵੜਨ, ਤੂੜੀ।
ਬਈ ਹਰ ਸਾਲ ਹੀ ਪੰਜਾਬ ਦਾ ਇਹ ਹਾਲ, ਜਾਂ ਤੀਜੇ ਚੌਥੇ ਸਾਲ ਮੰਨ ਲਓ, ਵੀ ਇਹਦਾ ਹੱਲ, ਪਰਮਾਨੈਂਟ ਹੱਲ ਕੀ ਹੋ ਸਕਦਾ, ਮੈਂ ਸੋਚ ਰਿਹਾ ਸੀਗਾ। ਤੇ ਮੇਰੇ ਦਿਮਾਗ ਨੇ ਉੱਤਰ ਦਿੱਤਾ ਵੀ ਜਿਹੜੇ ਆਪਾਂ ਲਿੰਕ ਰੋਡ ਬਣਾਏ ਆ, ਬੰਨ੍ਹ ਬਣਾ ਕੇ ਉਹ ਤੇ ਆਪਾਂ ਰੋਡ ਬਣਾ ਤੇ, ਲਿੰਕ ਰੋਡ, ਧੂਸੀ ਬੰਨ੍ਹ ਜਿਵੇਂ ਮੰਨ ਲਓ, ਉਹ ਤੇ ਆਪਾਂ ਰੋਡ ਬਣਾ ਤੇ ਸਾਰਿਆਂ ਤੇ, ਵੀ ਚਲੋ ਵੀ ਇਹ ਮਜ਼ਬੂਤ ਰਵੇ। ਆਪਾਂ ਐਂ ਨਹੀਂ ਕਰ ਸਕਦੇ ਵੀ ਦਰਿਆ ਵਾਲੀ ਸਾਈਡ ਆ ਜਿਹੜੀ ਉਹਦੀ, ਉਹ ਕੰਧ ਹੀ ਕੰਕਰੀਟ ਦੀ ਕਰ ਦਈਏ, ਜਿਵੇਂ ਨਹਿਰ ਵਾਂਗੂ ਹੈ ਨਾ, ਨਹਿਰ ਵੀ ਕੰਕਰੀਟਾਂ ਦੀਆਂ ਬਣ ਗਈਆਂ ਹੁਣ, ਉਹ ਕੰਧ ਜਿਹੜੀ 1.5-2 ਫੁੱਟ ਕੰਕਰੀਟ ਦੀ ਲੰਮੀ ਤੁਰੀ ਜਾਵੇ ਨਾਲ ਨਾਲ, ਵੀ ਉਹ ਟੁੱਟਦੀ ਨਹੀਂ ਫਿਰ ਛੇਤੀ ਕਿਤੇ।
ਇਹ ਵੀ ਹੋ ਸਕਦਾ ਹੈ।
ਤੇ ਸੜਕ ਤਾਂ ਬਣ ਹੀ ਜਾਣੀ ਆ।
ਇੱਕ ਹੋਰ ਵੀ ਹੈ ਨਾ, ਜਿਹੜੀ ਸੈਂਟਰ ਗੌਰਮਿੰਟ ਦੀਆਂ ਸਕੀਮਾਂ ਨਾ, ਜਿਹੜੀਆਂ ਵੱਡੇ ਵੱਡੇ ਹਾਈਵੇ ਨਿਕਲ ਰਹੇ ਆ, ਉੱਚੇ ਨਿਕਲ ਰਹੇ ਆ ਧਰਤੀ ਤੋਂ।
ਜੀ, ਜੀ।
5-5, 7-7 ਫੁੱਟ, 10-10 ਫੁੱਟ ਦੇ ਉੱਚੇ ਨਿਕਲਦੇ ਆ। ਹੁਣ ਇਹਨਾਂ ਵਿੱਚ ਦੀ ਨਾ ਥੱਲੋਂ ਦੀ ਪਾਈਪ ਸਿਸਟਮ ਹੋਣਾ ਚਾਹੀਦਾ ਵੀ ਇਹ ਜਿਹੜਾ ਪਾਣੀ ਨਾ ਦੂਸਰੇ ਖੇਤਾਂ ਵਿੱਚ ਦੀ ਪਾਣੀ ਜਾ ਕੇ ਕ੍ਰਾਸ ਕਰ ਜੇ।
ਜੀ, ਜੀ, ਜੀ। ਉਹ ਲੱਗ ਜਾਂਦਾ ਨਾਲ ਪਾਣੀ ਦਾ।
ਹਾਂ, ਜਿਵੇਂ ਹੁਣ ਬਾਈਪਾਸ ਆਪਣੇ 54 ਨੰਬਰ ਚੱਲਦਾ ਇੱਥੇ ਕੋਟਕਪੂਰੇ, ਉੱਚਾ ਹੈ। ਹੁਣ ਜੇ ਪਰਲੀ ਸਾਈਡ ਤੇ ਪਾਣੀ ਖੜੂਗਾ ਮੋਗਾ ਸਾਈਡ ਤੇ, ਤੇ ਉਹ ਨਿਕਲੂ ਕਿਹੜੇ ਪਾਸੇ ਦੀ? ਉਹ ਖੇਤਾਂ 'ਚ ਹੀ ਵੜੂਗਾ ਨਾ, ਖੇਤਾਂ 'ਚ ਹੀ ਖੜੂਗਾ।
ਖੇਤਾਂ 'ਚ ਹੀ ਖੜੂਗਾ।
ਇਹ ਵੀ ਸੈਂਟਰ ਗੌਰਮਿੰਟ ਨੂੰ ਚਾਹੀਦਾ ਹੈ ਵੀ ਜਿਹੜੀ ਇਹ ਜੇ ਐਡੇ ਐਡੇ ਹਾਈਵੇ ਬਣਦੇ ਤਾਂ ਥੱਲੋਂ ਦੀ ਕ੍ਰਾਸ ਵੀ ਕਰਨ ਪਾਣੀ ਵਾਸਤੇ।
ਇਹ ਨਾ ਜੁਆਇੰਟ ਪਾਰਲੀਮੈਂਟਰੀ ਕਮੇਟੀ ਨੇ ਨਾ ਜੀ ਪਿਛਲੇ 10 ਕੁ ਦਿਨ ਪਹਿਲਾਂ National Highway Authority of India ਨੂੰ ਨਾ ਲਿਖਿਆ ਸੀਗਾ, ਕਹਿੰਦੇ ਸਮਨ ਭੇਜੇ ਸੀ, ਮਤਲਬ ਵੀ ਪੇਸ਼ ਹੋਵੋ। ਉਹ ਕਾਰਨ ਕੀ ਸੀਗਾ ਵੀ ਪੰਜਾਬ ਦੇ ਕੁਝ ਕਿਸਾਨਾਂ ਨੇ ਤੇ ਕੁਝ ਸੂਝਵਾਨ ਸੱਜਣਾਂ ਨੇ ਨਾ ਸ਼ਿਕਾਇਤ ਕੀਤੀ ਸੀ ਵੀ ਸਾਡੇ ਰੋਡ ਬਣਾ ਬਣਾ ਕੇ ਨਾ ਪਾਣੀ ਲੌਕ ਕਰਤੇ ਆ, ਬਲੌਕ ਕਰਤੇ ਆ ਤੇ ਪਾਣੀ ਗਾਂਹ ਨਹੀਂ, ਆਪਦੀ ਕੁਦਰਤੀ ਵਹਾਅ ਤੇ ਨਹੀਂ ਜਾ ਰਿਹਾ। ਉਹਦੇ ਨਾਲ ਵੀ ਅਨਨੈਚੁਰਲ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਉਹ ਫਿਰ ਨਾ ਜੁਆਇੰਟ ਪਾਰਲੀਮੈਂਟਰੀ ਕਮੇਟੀ ਨੇ ਨੈਸ਼ਨਲ ਹਾਈਵੇ ਅਥਾਰਟੀ ਨੂੰ ਸੱਦਿਆ ਸੀ, ਕਹਿੰਦੇ ਵੀ ਇਹ ਤੁਰੰਤ ਹੱਲ ਕਰੋ ਤੇ ਅਗਲੇ ਜਿਹੜੇ ਪ੍ਰੋਜੈਕਟ ਆ ਤੁਹਾਡੇ, ਉਹ ਚ ਪਾਈਪਾਂ ਤੁਹਾਡੀਆਂ ਪਹਿਲਾਂ ਹੀ ਪਾਈਆਂ ਹੋਣੀਆਂ ਚਾਹੀਦੀਆਂ। ਤੇ ਉਹ ਵਧੀਆ ਲੱਗੀ ਗੱਲ ਮੈਨੂੰ, ਮੈਂ ਕਿਹਾ ਇਹ ਹੱਲ
ਇਹਨਾਂ ਦੀ ਜ਼ਿੰਮੇਵਾਰੀ ਆ, ਜਿਹੜੇ ਸੜਕ ਬਣਾਉਂਦੇ ਉਹ ਪਾਉਣ।
ਹਾਂ, ਡਿਊਟੀ ਬਾਉਂਡ ਆ ਉਹ ਇਸ ਚੀਜ਼ ਦੇ ਲਈ, ਪਰ ਅਣਗਹਿਲੀ ਕੀਤੀ ਉਹਨਾਂ ਨੇ ਪਹਿਲਾਂ।
ਇਹ ਜਦੋਂ ਟੈਂਡਰ ਹੁੰਦੇ ਆ ਨਾ, ਟੈਂਡਰ ਦੇ ਵਿੱਚ ਇਹ ਪ੍ਰੋਵੀਜ਼ਨ ਰੱਖਣੀ ਚਾਹੀਦੀ ਹੈ ਵੀ ਜਿਹੜੀ ਆ ਪਾਈਪਾਂ ਥੱਲੋਂ ਦੀ ਪਾਣੀ ਦਾ ਕ੍ਰਾਸਿੰਗ ਹੋਵੇ, ਵੀ ਕੁਦਰਤ ਨਾਲ ਖਿਲਵਾੜ ਨਾ ਕੀਤਾ ਜਾਵੇ, ਕੁਦਰਤ ਦਾ ਜੋ ਵਾਹਣ ਆ, ਕੁਦਰਤ ਦਾ ਜੋ ਨਿਯਮ ਆ, ਵੀ ਉਹਨੂੰ ਨਾ ਰੋਕਿਆ ਜਾਵੇ, ਉਹਨੂੰ ਆਪਣੇ ਤੌਰ ਤੇ ਚੱਲਣ ਦਿੱਤਾ ਜਾਵੇ। ਜਦੋਂ ਆਪਾਂ ਉਹਨੂੰ ਕੁਦਰਤ ਨਾਲ ਪੰਗਾ ਲੈਂਦੇ ਆਂ, ਫਿਰ ਤਾਂ ਇਹ ਵਾਪਰਦਾ ਹੀ ਆ।
ਸਹੀ ਹੈ, ਸਹੀ ਹੈ।
ਬਾਕੀ ਸੁਮਨ ਸਾਹਿਬ, ਮੈਂ ਪੜ੍ਹ ਰਿਹਾ ਸੀਗਾ ਯਾਰ ਵੀ ਡੈਮ ਜਿਹੜੇ ਆਪਣੇ ਤਿੰਨੇ, ਮਤਲਬ ਜਿਹੜਾ ਭਾਖੜਾ 1680 ਕਪੈਸਿਟੀ ਹੈ, ਉਹ 1671-72 ਤੇ ਫੁੱਟ ਤੇ ਚੱਲ ਰਿਹਾ ਡੈਮ।
ਓਕੇ।
ਤੇ ਜਿਹੜਾ ਆਪਣਾ ਪੌਂਗ ਡੈਮ ਆ, ਉਹਦੀ ਕਪੈਸਿਟੀ ਹੈਗੀ ਆ 1410 ਤੇ ਉਹ 1390 ਤੇ ਹੈ। ਹਾਂ। ਤੇ ਪੜ੍ਹ ਰਿਹਾ ਸੀਗਾ ਮੈਂ। ਤੇ ਜਿਹੜਾ ਰਾਵੀ ਆ ਨਾ, ਰਾਵੀ ਕਪੈਸਿਟੀ ਕ੍ਰਾਸ ਕਰ ਗਿਆ, 1730 ਹੈ ਤੇ 1730 ਉਹਦੀ ਹੋ ਚੁੱਕੀ ਹੈ, ਖਤਰੇ ਦਾ ਲੈਵਲ ਹੈ ਜਿਹੜਾ।
ਕਰ ਗਿਆ, ਕਰ।
ਉਹ ਮਤਲਬ ਹੁਣ ਦੱਸਦੇ ਆ ਵੀ ਮੀਂਹ ਹੋਰ ਆ ਰਿਹਾ, 2-3 ਦਿਨ ਦੀ ਹੋਰ ਪੇਸ਼ੀਨਗੋਈ ਹੋ ਰਹੀ ਹੈ ਵੀ ਮੀਂਹ ਪਊਗਾ। ਤੇ ਇਹ ਹਾਲਾਤ ਹੋਰ ਵਿਗੜਨਗੇ ਫਿਰ ਮੇਰੇ ਹਿਸਾਬ ਨਾਲ ਤਾਂ ਨਾ।
ਦੇਖੋ ਹੁਣ ਇਹ ਨਾ ਜਿਹੜੇ ਇਹਨੂੰ ਕਹਿੰਦੇ ਆ ਆਪਣੇ ਨਾ, ਇੱਕ ਆਪਣੇ ਸਾਥੀ ਨੇ ਪਾਇਆ ਸੀਗਾ, ਪੋਸਟ ਪਾਈ ਸੀ, ਗੌਡ ਆਫ ਐਕਟ ਕਹਿੰਦੇ ਇਹਨੂੰ। ਇਹ ਕਿਸੇ ਸਰਕਾਰ ਦੇ, ਹਾਂ, ਇਹ ਕਿਸੇ ਸਰਕਾਰ ਦੇ ਅੰਡਰ ਨਹੀਂ ਹੁੰਦਾ, ਇਹ ਕਾਨੂੰਨ ਆ ਇੱਕ ਪਰਮਾਤਮਾ ਦਾ, ਕੁਦਰਤ ਦਾ ਕਾਨੂੰਨ ਆ ਇਹ। ਉਹਨੇ ਵੇਖੋ, ਜਿਸ ਤਰ੍ਹਾਂ ਆਪਾਂ ਹੁਣ ਧਰਤੀ ਦਾ ਪਾਣੀ ਥੱਲੇ ਨੀਚੇ ਚਲਾ ਗਿਆ, ਜ਼ਹਿਰਾਂ ਪਾਈ ਜਾਂਦੇ ਧਰਤੀ ਦੇ ਵਿੱਚ ਪਾਈ ਜਾਂਦੇ ਆ, ਧਰਤੀ ਖਤਮ ਹੋ ਰਹੀ ਆ, ਧਰਤੀ ਦਾ ਪਾਣੀ ਖਤਮ ਹੋ ਰਿਹਾ, ਪੋਲੂਸ਼ਨ ਖਤਮ ਹੋ ਰਿਹਾ ਜ਼ਿਆਦੇ। ਉਹ ਇਹ ਕੁਦਰਤ ਨੇ ਤਾਂ ਸਾਂਭਣੀ ਆ ਨਾ ਆਪਦੀ ਕਾਇਨਾਤ।
ਕੁਦਰਤ ਨੇ ਤਾਂ ਆਪਦਾ ਲੈਵਲ ਕਰਨਾ ਆਪਦੇ ਆਪ ਨੂੰ ਮੇਨਟੇਨ।
ਇਹ ਅਸਲ 'ਚ ਆਪਾਂ ਨੂੰ ਲੱਗਦਾ ਹੁੰਦਾ, ਕੁਦਰਤ ਨੇ ਆਪਦੇ ਹਿਸਾਬ ਨਾਲ ਚੱਲਣਾ ਹੈ। ਕੁਦਰਤ ਨਾਲ ਕੋਈ ਖਿਲਵਾੜ ਨਹੀਂ ਕਰ ਸਕਦਾ, ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲੇ। ਕੁਦਰਤ, ਹੁਣ ਦੇਖੋ, ਜੇ ਮੀਂਹ ਪੈਣਗੇ ਤਾਂ ਧਰਤੀ ਬੱਝੀ ਰਹੂਗੀ, ਨਹੀਂ ਧਰਤੀ ਰੇਤਾ ਬਣ ਜਾਊਗੀ।
ਦੇਖੋ ਕਿੰਨਾ ਰੌਲਾ ਪਿਆ ਸੀ, ਪੰਜਾਬ ਕਹਿੰਦਾ ਵੀ ਮੈਂ ਹਰਿਆਣੇ ਨੂੰ ਪਾਣੀ ਨਹੀਂ ਦੇਣਾ, ਹਰਿਆਣਾ ਕਹਿੰਦਾ ਅਸੀਂ ਲੈ ਕੇ ਰਵਾਂਗੇ, ਰਾਜਸਥਾਨ ਕਹਿੰਦਾ ਸਾਡਾ ਹਿੱਸਾ ਸਾਨੂੰ ਘੱਟ ਮਿਲ ਰਿਹਾ, ਹੋਰ ਦਿਓ। ਤੇ ਉਧਰੋਂ ਪਾਕਿਸਤਾਨ ਨਾਲ ਕਿੰਨਾ ਦਰਿਆਵਾਂ ਤੇ ਰੌਲਾ ਸੀਗਾ। ਤੇ ਅੱਜ ਦੇਖ ਲਓ ਹਨਾ, ਕਹਿੰਦੇ ਪਾਣੀ ਲੈ ਲਓ, ਜਿਹੜਾ ਲਿਜਾ ਸਕਦਾ ਲੈ ਜਾਓ। ਵੀ ਕੁਦਰਤ ਦੇਖੋ ਹਨਾ, ਦਿਨਾਂ 'ਚ ਕਿੱਡਾ ਤਖਤੇ ਪਲਟ ਦਿੰਦੀ ਹੈ ਨਾ।
ਤਖਤੇ ਪਲਟ ਦਿੰਦੀ। ਇਹ ਨਾ ਵੈਸੇ ਇਹ ਨਾ ਇੱਕ ਐਵੇਂ ਨਾ ਆਪੋਜੀਸ਼ਨ ਦੇ ਮੁੱਦੇ ਬਣੇ ਹੁੰਦੇ ਆ, ਕੋਈ ਚੱਕਰ ਨਹੀਂ ਹੁੰਦਾ ਇਹ 'ਚ, ਕਿਉਂਕਿ ਜੋ ਕੁਝ ਹੋਣਾ ਤਾਂ ਉਹ ਕੁਦਰਤ ਤੇ ਹੋਣਾ, ਉਹਨੂੰ ਕੋਈ ਰੋਕ ਨਹੀਂ ਸਕਦਾ, ਠੀਕ ਨਹੀਂ? ਪਾਣੀ ਹੁਣ ਦੇਖੋ, ਆਪਾਂ ਕਦੇ ਸੁਣਿਆ ਸੀ ਕਿ ਰਾਜਸਥਾਨ ਕਿਤੇ ਪਾਣੀ ਨਹੀਂ ਹੁੰਦਾ ਗਾ, ਰਾਜਸਥਾਨ 'ਚ ਹੜ੍ਹ ਆ ਜਾਂਦੇ ਆ।
ਆ ਜਾਂਦੇ, ਆ ਜਾਂਦੇ।
ਫੇਰ ਦੇਖੋ, ਕਦੇ ਸੁਣਿਆ? ਹੁਣ ਤੂੰ ਉਦੈਪੁਰ ਜਾ ਵੜੋ, ਉਦੈਪੁਰ ਦੇਖੋ, ਝੀਲਾਂ ਦਾ ਸ਼ਹਿਰ ਕਹਿੰਦੇ ਆ ਉਦੈਪੁਰ, ਝੀਲਾਂ, ਚਾਰੇ ਪਾਸੇ ਝੀਲਾਂ ਤੇ ਉਹ ਪਾਣੀ ਆਈ ਖੜਾ ਹੀ ਆ ਉੱਥੇ ਇੰਨਾ ਇੰਨਾ।
ਹਾਂ, ਪਾਣੀ ਖੜਾ ਹੀ, ਉਹ ਬਾਰਿਸ਼ ਦਾ ਪਾਣੀ ਖੜਿਆ।
ਪੂਰਾ ਖੜਾ ਝੀਲਾਂ ਦੇ, ਪੂਰੇ ਸਮੁੰਦਰਾਂ ਵਾਂਗੂ ਝੀਲਾਂ ਵੱਡੀਆਂ ਵੱਡੀਆਂ, ਨੇਚਰਲ ਝੀਲਾਂ ਨਾਲੇ ਉਹ। ਠੀਕ ਹੈ ਨਾ? ਤੇ ਇਹ ਤਾਂ
ਜਦੋਂ ਆਪਣਾ ਡਾਕਟਰ ਰਵੀ ਆਪਾਂ ਕੋਲੇ ਗਏ ਸੀਗੇ ਉਦੈਪੁਰ, ਆਪਣੇ ਡਾਕਟਰ ਸਾਹਿਬ ਕੋਲੇ, ਚਲੋ ਆਪਣਾ ਚਾਰਾ ਬਣ ਗਿਆ ਜਾਣ ਦਾ, ਉਦੈਪੁਰ ਦੇਖਣ ਦਾ। ਉਹ ਝੀਲਾਂ ਦੀ ਨਾ ਜਿਹੜੀ ਇਮੇਜ ਆ, ਉਹ ਮੇਰੇ ਦਿਮਾਗ 'ਚ ਰਹਿੰਦੀ ਹੈ ਹਮੇਸ਼ਾ ਵੀ ਇੱਥੇ ਦੇਖੋ ਕਿੰਨਾ ਪਾਣੀ ਖੜਾ, ਸਟੋਰ ਹੈ ਇਹ ਇਹਨਾਂ ਦਾ, ਹਨਾ। ਤੇ ਪਹਿਲਾਂ ਰਾਜਿਆਂ ਦਾ ਵੀ ਕਹਿੰਦੇ ਸਟੋਰੇਜ ਸੀ ਉਹ, ਤੇ ਉਹ ਸਾਰਾ ਸਾਲ ਵਰਤਦੇ ਹੁੰਦੇ ਸੀ ਇਹਨਾਂ ਦਿਨਾਂ ਦਾ ਪਾਣੀ, ਉਹ ਝੀਲਾਂ ਚੋਂ ਕੱਢੀ ਜਾਂਦੇ, ਸਾਰਾ ਸਾਲ ਵਰਤਦੇ ਸੀ। ਤੇ ਵੀ ਕਿਉਂ ਨਹੀਂ ਵੀ ਪੰਜਾਬ ਦੇ ਵਿੱਚ ਵੀ ਵੱਡੀਆਂ ਵੱਡੀਆਂ ਦਰਿਆਵਾਂ ਦੇ ਨਾਲ ਝੀਲਾਂ ਕ੍ਰੀਏਟ ਹੋਣ, ਪਾਣੀ ਸਾਰਾ ਸਾਲ ਖੜਾ ਰਵੇ, ਤੇ ਉਹ ਪਾਣੀ ਵਰਤਿਆ ਵੀ ਜਾ ਸਕਦਾ ਤੇ ਜ਼ਮੀਨ 'ਚ ਵੀ ਪਾਣੀ ਹੋਰ ਜ਼ਿਆਦਾ ਜਾਵੇ। ਇਹਨਾਂ ਦਿਨਾਂ 'ਚ ਕਿੰਨਾ ਪਾਣੀ ਆਪਾਂ ਫਾਲਤੂ ਵੇਸਟ ਕਰਦੇ ਆ।
ਹੋਰ ਪਾਣੀ ਜਾ ਹੀ ਰਿਹਾ, ਬਾਹਰ ਜਾ ਹੀ ਰਿਹਾ, ਪਾਕਿਸਤਾਨ ਕੰਨੀ ਜਾ ਰਿਹਾ ਪਾਣੀ, ਵੇਸਟ ਜਾ ਰਿਹਾ, ਲੋਕਾਂ ਦੇ ਘਰਾਂ 'ਚ ਵੜ ਰਿਹਾ, ਇਹ ਵੇਸਟੇਜ ਹੀ ਆ।
ਵੇਸਟ ਜੀ।
ਇਸ ਪਾਣੀ ਨੂੰ ਸੰਭਾਲਿਆ ਜਾਵੇ ਤਾਂ ਵਧੀਆ ਗੱਲ ਆ।
ਉੱਥੇ ਸੁਪਰਡੈਂਟ ਸਾਹਿਬ, ਮੁੰਡਾ ਦੱਸ ਰਿਹਾ ਸੀ ਨਾ, ਆਪਾਂ ਜਦੋਂ ਹਰੀਕੇ ਪੱਤਣ ਤੋਂ, ਪਿੰਡ ਸੀ, ਮੈਂ ਨਾਂ ਭੁੱਲ ਗਿਆ, 5 ਕਿਲੋਮੀਟਰ ਡਾਊਨ ਪਾਕਿਸਤਾਨ ਵੱਲ। ਓਕੇ। ਆਪਾਂ ਖੜ੍ਹੇ ਸੀ, ਉਹ ਕਹਿ ਰਿਹਾ ਸੀ, ਕਹਿੰਦਾ ਵੀ ਪਿਛਲੇ ਸਾਲ ਹੜ੍ਹ ਆ ਗਏ ਸੀ, ਸਾਡਾ ਝੋਨਾ ਜਾਣੀ ਸਾਰਾ ਖਰਾਬ ਹੋ ਗਿਆ ਸੀ ਤੇ 2 ਮਹੀਨੇ ਸਾਨੂੰ ਨਾ ਬਾਅਦ ਵਿੱਚ ਉਹ ਪਾਣੀ ਚੱਕਣ ਤੇ ਮੋਟਰਾਂ ਤੇ ਲੱਗ ਗਿਆ। 2 ਮਹੀਨੇ 'ਚ ਕਹਿੰਦਾ ਪਾਣੀ ਕੱਢਿਆ, ਵਾਹਣ 'ਚ ਚੱਕ ਕੇ ਦਰਿਆ ਸੁੱਟਿਆ। ਕਹਿੰਦਾ 15-20 ਮੋਟਰਾਂ ਲਗਾਤਾਰ ਦਰਿਆ ਨੂੰ ਚੱਲੀ ਗਈਆਂ। ਤੇ ਮਤਲਬ ਕਿੰਨਾ ਪਾਣੀ ਆਪਾਂ ਸਾਂਭ ਨਹੀਂ ਰਿਹਾ ਆਪਣੇ ਤੋਂ, ਮੈਂ ਕਹਿਣ ਦਾ ਮਤਲਬ ਵੀ ਮੋਟਰਾਂ 2 ਮਹੀਨੇ ਪਾਣੀ ਕੱਢਣ ਵਾਸਤੇ ਚੱਲੀ ਗਈਆਂ।
ਇਹ ਇਕੱਲਾ ਪਾਣੀ ਨਹੀਂ, ਇਹ ਧਰਤੀ ਵੀ ਖਰਾਬ ਹੋ ਜਾਂਦੀ ਹੈ, ਉੱਥੇ ਉਪਜਾਊ ਨਹੀਂ ਰਹਿੰਦੀ, ਰੇਤਾ ਵੜ ਜਾਂਦਾ ਹੈ।
ਹਾਂ, ਰੇਤਾ ਵੜ ਜਾਂਦਾ।
ਉੱਪਰਲੇ ਲੈਵਲ ਤੇ ਰੇਤਾ ਵੜ ਜਾਂਦਾ ਹੈ, ਫਿਰ ਉਹ ਧਰਤੀ ਉਪਜਾਊ ਵੀ ਨਹੀਂ ਰਹਿੰਦੀ, ਉੱਪਰ ਫਸਲ ਵੀ ਘੱਟ ਹੁੰਦੀ, ਬਹੁਤ ਘੱਟ ਹੁੰਦੀ ਹੈ, ਬਹੁਤ ਵੱਡਾ ਨੁਕਸਾਨ ਹੁੰਦਾ ਹੈ।
ਉਹ ਵੀ ਚੱਕਣਾ ਹੀ
ਇਕੱਲਾ ਇਹ ਨਹੀਂ ਵੀ ਪਾਣੀ, ਹਾਂ, ਫਿਰ ਸਾਰਾ ਚੱਕਣਾ ਪੈਂਦਾ ਉਹ ਉਤਲੀ ਪਰਤ, ਫਿਰ ਨਿਕਲਦੀ ਹੈ ਉਹ।
ਜਿਹੜਾ ਮਾਧੋਪੁਰ ਡੈਮ ਆ, ਜਿਹੜਾ ਹੈੱਡ ਵਰਕਸ ਆ ਜਿਹੜਾ ਟੁੱਟਿਆ ਰਾਵੀ ਤੇ, ਉਹ ਸੁਣ ਮੈਂ ਪੜ੍ਹ ਰਿਹਾ ਸੀਗਾ, ਕਹਿੰਦੇ ਵੀ ਉਹ ਹੈ ਹੀ 150 ਸਾਲ ਪੁਰਾਣਾ ਸੀਗਾ, 1875 ਦੇ ਆਸੇ ਪਾਸੇ ਬਣਿਆ ਸੀਗਾ।
ਹਾਂ, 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 ਬਿਲਕੁਲ ਠੀਕ ਹੈ।
<laughs> ਵੀ ਅੰਗਰੇਜ਼ਾਂ ਨੇ ਪੰਗੇ ਵਾਹਵਾ ਪੁਰਾਣੇ ਲਏ ਹੋਏ ਆ, ਵੱਡੇ ਵੱਡੇ।
ਅੰਗਰੇਜ਼ਾਂ ਨੇ ਤਾਂ ਬਹੁਤ ਕੁਝ ਕੀਤਾ ਹੈ, ਤਾਂਹੀਓ ਤਾਂ ਸਾਡੇ ਲੋਕ ਅੰਗਰੇਜ਼ਾਂ ਫੇਰ ਉੱਧਰ ਭੱਜੀ ਜਾਂਦੇ ਆ।
ਹਾਂ।
ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਉਹ ਕੀ ਕਰਨਾ ਚਾਹੁੰਦੇ ਸੀਗੇ। ਉਹ ਆਪਾਂ ਨੂੰ ਵੀ ਕਰ ਲੈਣਾ ਚਾਹੀਦਾ ਹੈ, ਲੋਕਾਂ ਨੂੰ ਸੋਚਣਾ ਚਾਹੀਦਾ ਇਹ ਗੱਲ ਬਾਰੇ ਵੀ ਸਾਰੀਆਂ ਮਤਲਬ ਨਾ ਪੋਲਿਟਿਕਸ ਤੋਂ ਉੱਪਰ ਉੱਠ ਕੇ, ਪੋਲਿਟਿਕਸ ਤੋਂ ਉੱਪਰ ਉੱਠ ਕੇ ਸਾਰੇ ਪੰਜਾਬੀਆਂ ਨੂੰ ਇਹਨਾਂ ਗੱਲਾਂ ਤੇ ਧਿਆਨ ਰੱਖਣਾ ਚਾਹੀਦਾ ਯਾਰ, ਉਹ ਤਰੱਕੀ ਕਿਉਂ ਕਰ ਗਏ?
ਹਾਂ।
ਹੈਂ?
ਬਿਲਕੁਲ, ਬਿਲਕੁਲ।
ਵੀ ਜਿਹੜੇ ਲੋਕ ਆਪਾਂ ਮਹਾਰਾਜਾ ਰਣਜੀਤ ਸਿੰਘ ਵੇਲੇ ਦੀ ਆਪਾਂ ਸੁਣਦੇ ਹਾਂ ਵੀ 13 ਰੁਪਈਆ ਜਾਂ ਆਪਣਾ ਉਹਨਾਂ ਦੇ 13 ਡਾਲਰ ਆਪਣੇ 1 ਰੁਪਈਆ ਬਰੋਬਰ ਸੀ, ਆਪਾਂ ਅੱਪ ਸੀਗੇ।
ਆਪਾਂ ਅੱਪ ਸੀਗੇ, ਹਾਂ।
ਹਾਂ, ਤੇ ਅੱਜ ਆਪਾਂ ਕਿੱਥੇ ਖੜ੍ਹੇ ਹਾਂ। ਤੇ ਲੋਕਾਂ ਨੂੰ ਨਾ ਜਿਹੜੀ ਸਾਰੇ ਆਪਾਂ ਤਾਂ ਕਹਿੰਦੇ ਵੀ ਕੋਈ ਪਾਰਟੀ ਬਾਜ਼ੀ ਨਹੀਂ, ਕੋਈ ਨਹੀਂ, ਇੱਕ ਇਨਸਾਨੀਅਤ ਤੌਰ ਤੇ ਸੋਚਣਾ ਚਾਹੀਦਾ ਉੱਪਰ ਉੱਠ ਕੇ ਇਹ ਗੱਲ ਆ। ਯਾਰ ਆਪਾਂ ਕਿਵੇਂ ਤਰੱਕੀ ਕਰੀਏ? ਆਪਣੇ ਤਾਂ ਦੇਖੋ ਜਿੰਨੀ ਵਧੀਆ ਧਰਤੀ ਪੰਜਾਬ ਦੀ ਆ, ਹਿੰਦੁਸਤਾਨ ਜਿੱਥੇ ਮਰਜ਼ੀ ਜਾ ਵੜੋ, ਇਹੋ ਜਿਹੀ ਧਰਤੀ ਨਹੀਂ ਮਿਲਦੀ।
ਬਿਲਕੁਲ।
ਸਾਰੇ ਮੌਸਮ, ਧਰਤੀ ਮੈਦਾਨੀ ਧਰਤੀ ਹੈ, ਲੋਕ ਪੂਰੇ ਨਿੱਡਰ, ਲੋਕ ਪੂਰੇ ਮਿਹਨਤੀ, ਤੇ ਇਹਦੇ ਬਾਵਜੂਦ ਵੀ ਜੇ ਤਰੱਕੀ ਆਪਾਂ ਸੋਚੀਏ ਤਾਂ ਫਿਰ ਇਹਦਾ ਮਤਲਬ ਤਾਂ ਇਹ ਵੀ ਲੋਕ ਆਪਾਂ ਕੁਝ ਹੋਰ ਸੋਚ ਰਹੇ ਹਾਂ, ਇਹ ਹੈ।
ਬਿਲਕੁਲ ਜੀ, ਬਿਲਕੁਲ ਸਹੀ ਹੈ।
ਹੈਂ?
ਬਈ ਇੰਨਾ ਚਿਰ ਹੋ ਗਿਆ ਵੀ ਉਹ ਗਾਰ ਚੜ੍ਹੀ ਪਈ ਆ, ਉਹ ਕਹਿੰਦੇ ਚੱਕੇ ਨਹੀਂ ਗਏ, ਗੇਟ ਚੱਕੇ ਨਹੀਂ ਜਾ ਰਹੇ ਸੀਗੇ। ਮੁੱਖ ਮੰਤਰੀ ਸਾਹਿਬ ਨੇ ਆਪਣੀ ਕੋਸ਼ਿਸ਼ ਪੂਰੀ ਕੀਤੀ, 300 ਬੰਦਾ ਵੀ ਕਹਿੰਦੇ ਬੁਲਾਇਆ ਆਸੇ ਪਾਸਿਓਂ, ਤੇ ਪਰ ਫਿਰ ਵੀ ਉਹ ਬੰਦਾ ਵੀ ਇੱਕ ਡੈਥ ਹੋ ਗਈ, ਉਹ ਤੇ ਰੁੜ੍ਹ ਗਿਆ ਵਿੱਚ, ਤੇ ਉਹ ਮਿਲਿਆ ਹੀ ਨਹੀਂ ਗਾ। ਤੇ ਗੇਟ ਟੁੱਟ ਗਏ ਆ। ਮਤਲਬ ਚਲੋ ਆਪਾਂ ਨੂੰ ਨਾ ਇਹ ਟਾਈਮ ਟਾਈਮ ਤੇ ਇਹਦਾ ਪ੍ਰਬੰਧਨ ਕਰਦੇ ਰਹਿਣਾ ਚਾਹੀਦਾ। ਠੀਕ ਠਾਕ ਜੀ ਹੈ ਨਾ, ਰੈਨੋਵੇਟ ਕਰਦੇ ਰਹਿਣਾ ਚਾਹੀਦਾ।
ਮੈਂ ਤੁਹਾਨੂੰ ਦੱਸਦਾ ਵੀ ਜਿੰਨਾ ਵੇਖੋ, ਭਗਵੰਤ ਮਾਨ ਜੀ ਆਪਣੇ ਸੀਐਮ ਸਾਹਿਬ ਕਿੰਨਾ ਮਤਲਬ ਹੜ੍ਹਾਂ ਦੇ ਵਿੱਚ ਤੁਰੇ ਫਿਰਦੇ ਆ, ਹਨਾ? ਮਤਲਬ ਤੁਸੀਂ ਦੇਖੋ ਵੀ ਉਹਨਾਂ ਨੇ ਹਰ ਪੱਖੋਂ ਹੀ ਪੂਰਾ ਖੁੱਲ੍ਹ ਦਿੱਤੀ ਵੀ ਯਾਰ ਜੋ ਮਰਜ਼ੀ ਕਰੋ, ਜੋ ਮਰਜ਼ੀ ਡਿਮਾਂਡ ਕਰੋ।
ਬਿਲਕੁਲ ਜੀ।
ਤੁਹਾਡੇ ਕੋਲੇ ਹਾਜ਼ਰ ਹੈ, ਹੈਂ? ਠੀਕ ਹੈ ਨਾ? ਤੇ ਜੇ ਵੀ ਇੰਨਾ ਕੁਛ, ਮਤਲਬ ਮੈਂ ਤਾਂ ਪਹਿਲੀ ਵਾਰੀ ਸੁਣਿਆ ਵੀ ਪੰਜਾਬ ਦਾ ਸੀਐਮ ਐਂ ਕਹਿੰਦਾ ਵੀ ਕਈ ਤਾਂ ਲੋਕ ਮਹਿਲਾਂ ਚੋਂ ਨਹੀਂ ਨਿਕਲੇ।
ਤੁਸੀਂ ਦੇਖੋ ਸੁਪਰਡੈਂਟ ਸਾਹਿਬ, ਆਪਾਂ ਜ਼ਿਲ੍ਹੇ ਲੈਵਲ ਦੇ ਆਪਾਂ ਪਾਰਟੀ ਦੇ ਕਾਰਕੁਨ ਆ, ਹਨਾ?
ਅਹੁਦੇਦਾਰ ਆ।
ਅਹੁਦੇਦਾਰ ਆ। ਤੇ ਆਪਾਂ ਨੂੰ ਦੇਖੋ ਕਿੰਨੇ ਸਖਤ ਨਿਰਦੇਸ਼ ਆ ਮੁੱਖ ਮੰਤਰੀ ਸਾਹਿਬ ਵੱਲੋਂ ਵੀ ਮੇਰਾ ਕੋਈ ਵਰਕਰ ਘਰੇ ਨਹੀਂ ਬਹਿਣਾ ਚਾਹੀਦਾ।
ਹਾਂ, ਸਾਫ਼ ਸਾਫ਼ ਕਹਿੰਦੇ ਆ ਉਹ, ਹਾਂ, ਸਾਫ਼ ਕੀਤੇ।
ਤੇ ਰੋਜ਼ ਆਪਣੇ ਤੋਂ ਆਪਣੀ ਵਰਕ ਪ੍ਰੋਗਰੈਸ ਮੰਗਾਉਂਦੇ ਆ ਵੀ ਤੁਸੀਂ ਅੱਜ ਕੀ ਕੀਤਾ ਦੱਸੋ, ਹਨਾ?
ਹਾਂ, ਹਾਂ, ਹਾਂ।
ਹੋਰ ਕਿਹੜੀ ਪਾਰਟੀ 'ਚ ਦੱਸਣ, ਦੂਜੀਆਂ ਪਾਰਟੀਆਂ 'ਚ ਜੇ ਹੈ ਤਾਂ ਦੱਸਣ ਵੀ ਕੀ ਕਰ ਰਹੇ ਆ ਉਹ। ਤੂਫਾਨੀ ਗੇੜੇ ਦੇ ਰਹੇ ਆ ਕਿ ਬਸ ਹਕੀਕਤ 'ਚ ਕੁਝ ਲੈ ਕੇ ਵੀ ਜਾ ਰਹੇ ਆ?
ਹਾਂ, ਹਾਂ, ਬਿਲਕੁਲ, ਬਿਲਕੁਲ। ਨਹੀਂ, ਨਹੀਂ, ਬਹੁਤ ਵੱਡਾ, ਬਹੁਤ ਵਧੀਆ ਚੱਲ ਰਿਹਾ ਕੰਮ ਇਹ। ਹਾਂ, ਚਲੋ ਠੀਕ ਹੈ, ਕੁਦਰਤ ਮੂਹਰੇ ਜ਼ੋਰ ਨਹੀਂ ਹੁੰਦਾ ਕਿਸੇ ਦਾ। ਉਹ ਤਾਂ ਹੁਣ ਜੇ ਕੋਈ ਆਫਤ ਆਉਂਦੀ ਆ, ਆਫਤ ਨੂੰ ਟਾਲਣ ਵਾਸਤੇ 2-4 ਦਿਨ, 5 ਦਿਨ ਤਾਂ ਲੱਗਦਾ ਹੀ ਆ, ਠੀਕ ਹੈ ਨਾ?
ਹਾਂ, ਹਾਂ।
ਵੀ ਹੁਣ ਇਹ ਕੁਦਰਤੀ ਆਫਤ ਨੂੰ ਹੁਣ ਦੇਖੋ, ਜਿਵੇਂ ਹਿਮਾਚਲ 'ਚ ਆਪਾਂ ਗਏ ਹਾਂ, ਜਾਈਦਾ ਹੈ, ਸੁਰੰਗਾਂ ਨਿਕਲੀਆਂ ਵੀ, ਕਿੱਡੀਆਂ ਕਿੱਡੀਆਂ ਸੁਰੰਗਾਂ ਨਿਕਲੀਆਂ, ਤੇ ਹੁਣ ਉਹ ਲੈਂਡ ਸਲਾਈਡ ਦੇ ਕਾਰਨ ਆ ਨਾ, ਉਹ ਵੀ ਲੈਂਡ ਸਲਾਈਡ ਦਾ ਕਾਰਨ ਆ।
ਹਾਂਜੀ, ਬਿਲਕੁਲ, ਬਿਲਕੁਲ। ਬਾਕੀ ਆ ਦੇਖੋ, ਚੰਡੀਗੜ੍ਹ ਮਨਾਲੀ ਦਾ ਰੋਡ ਬਣਾਇਆ ਇਹਨਾਂ ਨੇ ਦਰਿਆ ਦੇ ਨਾਲ ਨਾਲ, ਤੇ ਚਲੋ ਫੋਰ ਲੇਨ ਬਣ ਗਿਆ, ਪਰ ਹੁਣ ਦਰਿਆ ਚੜ੍ਹ ਗਿਆ, ਉਹਨੇ ਤੋੜਤਾ ਸਾਰਾ।
ਉਹਨੇ ਤੋੜਤਾ।
ਦੇਖੋ ਉਹਦਾ ਕੀ ਹਾਲ ਹੋ ਗਿਆ, ਕਿੰਨਾ ਪੈਸਾ ਬਰਬਾਦ ਗਿਆ। ਤੇ ਜਦੋਂ ਆਪਾਂ ਵੀ ਕੁਦਰਤ ਦੇ ਵਿੱਚ ਵੜ ਕੇ ਉਹਨਾਂ ਛੇੜਛਾੜ ਕਰਦੇ ਆ, ਵੀ ਉਹਦੇ ਵਿਹੜੇ ਦੇ ਵਿੱਚ ਜਾ ਕੇ ਵੀ ਤੂੰ ਕੌਣ ਹੁੰਨੀ ਹੈ, ਉਹਨੇ ਦਿਖਾਤਾ।
ਆਪਾਂ ਤਾਂ ਦੇਖੋ ਤੁਹਾਡੇ ਆ ਮੀਡੀਅਮ ਰਾਹੀਂ ਨਾ, ਮੈਂ ਤਾਂ ਫੇਰ ਵੀ ਬੇਨਤੀ ਕਰਦਾ ਲੋਕਾਂ ਨੂੰ, ਉਹਨਾਂ ਬਾਬਿਆਂ ਨੂੰ, ਜਿਹੜੇ ਬਾਬੇ ਲੋਕਾਂ ਤੋਂ ਪੈਸਾ ਲੈ ਲੈ ਕੇ ਐਸ਼ ਕਰੀ ਜਾਂਦੇ ਆ, ਉਹਨਾਂ ਨੂੰ ਚਾਹੀਦਾ ਇਹੋ ਜਿਹੇ ਮੌਕੇ ਸੰਗਤ, ਜਿਹੜੀ ਸੰਗਤ ਦਾ ਪੈਸਾ ਹੈ, ਸੰਗਤ ਉੱਤੇ ਲਾਉਣ।
ਇਹ ਵੀ ਵੱਡੀ ਗੱਲ ਹੈ।
ਠੀਕ ਹੈ ਨਾ? ਅਰਬਾਂ ਖਰਬਾਂ ਦੀਆਂ ਪ੍ਰਾਪਰਟੀਆਂ ਬਣਾਈ ਜਾਂਦੇ ਆ, ਉਹਨਾਂ ਨੂੰ ਬੇਨਤੀ ਕਰਦੇ ਆ ਆਪਾਂ ਤਾਂ ਬਈ ਤੁਸੀਂ ਵੀ ਇਨਸਾਨੀਅਤ ਦਾ ਸਾਥ ਦਿਓ, ਠੀਕ ਹੈ ਨਾ? ਸਰਕਾਰ ਲੱਗੀ ਹੋਈ ਆ, ਤੁਸੀਂ ਵੀ ਨਾਲ ਚੱਲੋ, ਨਾਲ ਤੁਸੀਂ ਵੀ ਤੁਰੋ।
ਉਹਨਾਂ ਦੀ ਤਾਂ ਇੱਕ ਉਂਗਲ ਤੇ ਲੋਕਾਂ ਨੇ ਨੱਚ ਉੱਠਣਾ ਹੁੰਦਾ, ਜਿੱਧਰ ਨੂੰ ਕਹਿ ਦੇਣਗੇ ਉੱਧਰ ਨੱਚ ਹੁੰਦਾ।
ਹਾਂ, ਉਹਨਾਂ ਨੂੰ ਵੀ ਚਾਹੀਦਾ ਹੈ।
ਦੇ ਵਿੱਚ ਇੰਨਾ ਹੁੰਦਾ ਉਹਨਾਂ ਦਾ ਬੋਲਬਾਲਾ ਵੀ ਉਹ ਅਪੀਲ ਕਰਨ ਹੈ।
ਹਾਂ, ਵੇਖੋ, ਕਿਤੇ ਆਪਾਂ ਜਾਂਦੇ ਹਾਂ, ਪਰਿਵਾਰ ਦੀ ਸੁੱਖ ਸ਼ਾਂਤੀ ਲਈ ਜਾਂਦੇ ਹਾਂ, ਤੇ ਸੁੱਖ ਸ਼ਾਂਤੀ ਆਪਾਂ ਉਹਨਾਂ ਪਰਿਵਾਰਾਂ ਨੂੰ ਦੇਣਾ ਆਪਣਾ ਉਹ ਵੀ ਫਰਜ਼ ਆ।
ਬਿਲਕੁਲ ਜੀ, ਬਿਲਕੁਲ।
ਜਿਹੜੇ ਪਰਿਵਾਰ ਹੜ੍ਹਾਂ ਦੇ ਵਿੱਚ ਫਸੇ ਹੋਏ ਆ ਨਾ, ਉਹਨਾਂ ਦੇ ਘਰਾਂ 'ਚ ਵੀ ਸੁੱਖ ਸ਼ਾਂਤੀ ਭੇਜਣੀ, ਹੈ ਨਾ, ਇਹ ਆਪਣੇ ਲੋੜ ਆ, ਹਰੇਕ ਇਨਸਾਨ ਦੀ ਲੋੜ ਆ ਇਸ ਗੱਲ ਦੀ।
ਸਹੀ ਹੈ, ਬਿਲਕੁਲ ਜੀ, ਬਿਲਕੁਲ।
ਹਾਂ।
ਚਲੋ ਆਪਾਂ ਫਿਰ ਚੱਲਾਂਗੇ ਦੁਪਹਿਰੇ 11 ਕੁ ਵਜੇ।
ਕੋਈ ਨਹੀਂ, ਕੋਈ ਨਹੀਂ।
ਫਿਰੋਜ਼ਪੁਰ ਦੇ ਜਿਹੜੇ ਹੈਗੇ ਆ ਪਿੰਡ ਕੁਛ ਆਪਾਂ ਕੱਢ ਕੇ ਆਵਾਂਗੇ।
ਹਾਂ, ਕੋਈ ਗੱਲ ਨਹੀਂ।
ਬਾਕੀ ਆਪਾਂ ਮਿਲਦੇ
ਤਿਆਰ ਆ ਆਪਾਂ ਤਾਂ, ਇਹੋ ਜਿਹੇ ਸਮਾਜ ਸੇਵੀ ਕੰਮਾਂ 'ਚ ਤੇ ਆਪਾਂ ਤਾਂ 24 ਘੰਟੇ ਤਿਆਰ ਆ, ਜਦੋਂ ਮਰਜ਼ੀ ਤੁਰੋ, ਠੀਕ ਹੈ ਨਾ?
ਹਾਂ।
ਕਿਉਂਕਿ ਆਪਾਂ ਤਾਂ ਕਿਸੇ ਨਾਲ ਕੋਈ ਐਸੀ ਅਟੈਚਮੈਂਟ ਤਾਂ ਆਪਾਂ ਹੈ ਵੀ ਹਰ ਇਨਸਾਨ ਦੀ ਜਿਹੜੀ ਹੈ ਮਦਦ ਕਰਨੀ ਚਾਹੀਦੀ ਆ, ਜਿਹੜਾ ਲੋੜਵੰਦ ਆ, ਬਸ। ਕਿਸੇ ਤਰ੍ਹਾਂ ਦੀ ਵੀ ਹੈਗੀ ਆ, ਜਿੰਨੇ ਕੁ, ਵੇਖੋ ਆਪਾਂ ਜੇ ਪਰਮਾਤਮਾ ਨੇ ਆਪਾਂ ਨੂੰ ਬੁੱਧੀ ਬਖਸ਼ੀ ਆ ਵੀ ਸੋਚਣ ਦੀ, ਤੇ ਇਹ ਵੀ ਬਹੁਤ ਵੱਡੀ ਗੱਲ ਆ। ਤੇ ਇਹਨੂੰ ਵਰਤਣਾ ਚਾਹੀਦਾ।
ਇਹਨੂੰ ਵਰਤਣਾ ਚਾਹੀਦਾ for the well being of humanity, ਹੈ ਨਾ?
ਹਾਂ, ਬਿਲਕੁਲ, ਬਿਲਕੁਲ ਵਰਤਣਾ ਚਾਹੀਦਾ। ਇਹੀ ਸਭ ਤੋਂ ਵੱਡਾ ਧਰਮ ਹੈ।
ਫਿਰ ਆਪਾਂ 11 ਵਜੇ। ਠੀਕ ਹੈ।
Okay, thank you.